ਮੈਨੂੰ ਇੱਕ ਚੀਜ਼ ਸੋਚ ਦਿੰਦੀ ਹੈ ਉਹ ਹੈ ਤੁਹਾਡਾ ਸਾਥ ਅਗਰ ਤੁਹਾਡਾ ਸਾਥ ਨਾ ਹੁੰਦਾ ਮੈਨੂੰ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਆ ਇਹਨਾਂ ਵੀ ਕਰ ਦੌਦੇ ਜਿਸ ਤਨਾ ਸਟੇਟ ਸਰਕਾਰ ਨੇ ਢੀਠਤਾ ਧਾਰੀ ਹੈ ਇੱਕ ਸੌਖਾਦੀ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਨਟ ਆਉਂਦੀ ਉਹਨੂੰ ਚੁੱਕੜਾ ਨਹੀਂ ਉਹਨੂੰ ਲੱਪਣਾ ਹੈ ਚਾਹੇ ਅਸੀਂ ਦੂਜੀ ਵਰਸੀ ਬਣਾਈ ਸਾਡਾ ਬਣਿਆ ਬਣਾ ਰਾਸ਼ਨ ਅਸੀਂ ਜਾ ਕੇ ਗੋਸ਼ਾਲਾ ਖਸ ਪਪਾ ਕੀ ਆਏ ਉਸੇ ਦਿਨ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਨਾ ਸੀ ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ ਤੇ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਰੜਕਾ ਪਾਇਆ ਜਾਂਦਾ ਹੈ ਤੁਸੀਂ ਸਾਰਿਆਂ ਨੇ ਦੇਖਿਆ ਹੁਣੇ ਨਫਰਤ ਦੇ ਹੱਥ ਕਿਸ ਤੱਕ ਆਏ ਇੱਕ ਲੋਕ ਕਿੱਥੋਂ ਤੱਕ ਜਾਂਦੇ ਨੇ ਕੁੱਤ ਨੂੰ ਬਾਹਰ ਦਿੱਤਾ ਅਸੀਂ ਚੱਲ ਲਿਆ ਅਸੀਂ ਸਮਝ ਲਿਆ ਤਕਾਰ ਤੋਂ ਖਦਾ ਭਾਣਾ ਮੰਨ ਲਿਆ ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜਨਮ ਲੈਂਦਾ ਮੈਨੂੰ ਅਫਸਰ ਮਿਲਦੇ ਨੇ ਪਰ ਉਹ ਆਦੀ ਮਜਬੂਰੀ ਦੱਸਦੇ ਅੱਖਾਂ ਦੇ ਹੰਝੂ ਲੈ ਕੇ ਗੱਲ ਬਿਆਨ ਕਰਦੇ ਆ ਕਿ ਸਰਕਾਰ ਕਹਿੰਦੀ ਹੈ ਸ਼ਰਾਪ ਤੋ ਕਰੋ ਸਾਡਾ ਮਰਨਾ ਵੀ ਸਰਕਾਰ ਦੇ ਇਹ ਅੰਝ ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ ਇਹ ਗੱਲ ਪੰਜਾਬੀਆਂ ਨੂੰ ਤੁਹਾਨੂੰ ਆਪ ਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ ਮੈਂ ਪੜਸੋਂ ਵੀ ਦੱਸਿਆ ਸੀ ਸਾਡੇ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਸਿੱਖਾਂ ਨੂੰ ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਛੁਣ ਛੁਣ ਕੇ ਨਿਸ਼ਾਨਾ ਬਣਾ ਰਹੀ ਹੈ ਜੇ ਅਸੀਂ ਕਿਸੇ ਵੀ ਬਾਦ ਦੇ ਇਕੱਠੇ ਨਾ ਹੋਏ ਤਾਂ ਤੁਸੀਂ ਵੇਖੋ ਮੇਰੇ ਵਰਗੇ ਪਰਿਵਾਰਾਂ ਦੀ ਗਿਣਤੀ ਇੱਥੇ ਵਾਧੀ ਤੁਰੀ ਜਾਣੀ ਹੈ ਅੱਜ ਦਾ ਸਮਾਗਮ ਮੈਂ ਪੈਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੱਚੇ ਉਹ ਵਿਆਹ ਦੇ ਨਾਲ ਭੁੱਲੇ ਅੱਜ ਦਾ ਸਮਾਗਮ ਜਿਹੜਾ ਕੌਣਿਆਂ ਨੇ ਦਾ ਨਤੀਜ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ ਹਰ ਉਸ ਸ਼ਹੀਦ ਕੌਮਾ ਬਣਾ ਬੱਚੇ ਜਿਨ੍ਹਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ ਉਹਨਾਂ ਦੇ ਨਾਲ ਖੜਨ ਦਾ ਮੈਂ ਪਰਤ ਵੀ ਕਰਦਾ ਔਰ ਤੁਸੀਂ ਥੋੜਾ ਜਿਆਦਾ ਘਬਰਾ ਜਾਂਦੇ ਹੋ ਆਪਣੇ ਫੋਲੋਅਰ ਘੱਟ ਗਏ ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਬਾਹਰ ਨਾਲੋਂ ਥੋੜੇ ਜਿਗੇ ਪਰ ਸੇੜੀ ਹੋਣੇ ਚਾਹੀਦੇ ਜਿੰਨੀ ਮੇਰੇ ਬੁੱਤ ਨੇ ਮਗਰ ਬਹੁਤ ਵੱਡੀ ਸੀ ਪਰ ਘਰ ਨਾਲੇ ਬਹੁਤ ਥੋੜੇ ਨੇ ਜਿਹੜਿਆ ਤੁਹਾਡੇ ਵਿੱਚ ਵਿੱਚ ਨੇ ਪਰਵਾਹ ਨਾ ਕਰਿਆ ਕਰੋ ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ ਜਦ ਤੱਕ ਉਹ ਜੇ ਸਰਕਾਰਾਂ ਦਾ ਆਪਾਂ ਬੋਧ ਕਰਾਂਗੇ ਦੇਖੋ ਕੰਮ ਥੋੜੀ ਲੱਤ ਦੇ ਦਾ ਹੁੰਦਾ ਹੀ ਹੈ ਇਹ ਹੁੰਦਾ ਹੀ ਹੈ ਤੇ ਆਪਾਂ ਨਾ ਆਰਾਦਾ ਵੀ ਛੋਟਾ ਕਰ ਸਕਦੇ ਹਾਂ ਕਈ ਲੋਕ ਮੈਨੂੰ ਕੌਲੀ ਜਿਸ਼ੇ ਦੱਸਦੇ ਆ ਠੀਕ ਹੈ ਭਾਈ ਭੱਜ ਜਾਈਏ ਕਿੱਥੇ ਜਦੋਂ ਕੋਈ ਨਾ ਸੁਣੇ ਕਿਸੇ ਦਰਦ ਤੇ ਜਾਵਾਂਗੇ ਕਿ ਤੋ ਤੁਸੀਂ ਐਪਲੀਕੇਸ਼ਨ ਦਿੱਤੀ ਆ ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਆ ਉਹ ਉੱਥੇ ਦੀ ਉੱਥੇ ਪਈ ਐ ਮੈਂ ਤੁਮ ਤਿੰਨ ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਜੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ ਚੈਨਲ ਦੇ ਉੱਤੇ ਦੋ 12 ਤੋਂ 15 ਮਿਲੀਅਨ ਦੇ ਕਰੀਬ ਉਹ ਕਿਹੜੀ ਵੀਡੀਓ ਚੱਲ ਗਈ ਹੈ ਪਰ ਤੋਂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ ਸੀ ਸੱਚੇ ਨੂੰ ਮੈਨੂੰ ਕੌੜਾ ਲੱਗਦਾ ਹੈ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੱਕ ਹੈ ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਚ ਲੱਗਿਆ ਹੋਇਆ ਕੀ ਹਾਲਾ ਸੀ ਕੋਈ ਬਾਗੀ ਕਿਆ ਮੈਂ ਸਾਰਿਆਂ ਦੇ ਕਰਨੇ ਹੱਥ ਲਾਏ ਜਾ ਕੇ ਓਏ ਮੈਂ ਦੇਸ਼